ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖੀਂ ਸੱਚਾ ਪਾਤਸ਼ਾਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gurdeep ghanauli ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਖੇਤਾਂ 'ਚ ਆਇਆ ਹੁਣ, ਮੈਂ ਚਲੋ ਸੈਰ ਕਰਕੇ ਆਉਂਦੇ ਖੇਤਾਂ 'ਚ। ਤੇ ਰਾਤੀ ਚੰਗਾ ਮੀਂਹ ਪੈ ਗਿਆ, ਕਾਫੀ ਦੇਰ ਬਰਸਾਤ ਹੁੰਦੀ ਰਹੀ ਹੈ। ਤੇ ਵਿੱਚ ਚਰੀ ਚੁਰੀ ਬੀਜੀ ਹੈ, ਮੱਕੀ ਬੀਜੀ ਹੈ ਜਿਨ੍ਹਾਂ ਨੇ, ਉਹਦੇ ਵਾਸਤੇ ਸਹੀ ਹੈ। ਤੇ ਬਾਕੀ ਦੇਖਦੇ ਆ ਜੀ, ਤੁਹਾਨੂੰ ਦਿਖਾਉਂਦੇ ਆ ਨੈਚੁਰਲ ਕੁਦਰਤ ਖੇਤਾਂ ਦੀ। ਤੇ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਸੁਣਦੀਆਂ ਹੋਣੀਆਂ ਪਿੱਛੇ, ਅਲੱਗ-ਅਲੱਗ ਪੰਛੀ ਬੋਲਦੇ ਆ, ਦਿਖਾਉਂਦੇ ਜੀ ਤੁਹਾਨੂੰ। ਤੇ ਖੁੱਲ੍ਹੀ ਜਗ੍ਹਾ ਖੇਤਾਂ 'ਚ ਆ ਕੇ ਨਾ ਇੱਕ ਅਲੱਗ ਵਾਈਬ ਆਉਂਦੀ ਹੈ, ਮਤਲਬ ਕਿ ਸਾਰਾ ਕੁਝ ਫਰੈਸ਼ ਲੱਗਦਾ ਏ, ਕੋਈ ਪੋਲਿਊਸ਼ਨ ਨਹੀਂ ਹੈਗਾ ਸਵੇਰੇ ਸਵੇਰੇ। ਤੇ ਓਸ ਪਈ ਹੋਈ ਹੈ ਅੱਜ, ਮੈਂ ਦਿਖਾਉਂਦਾ ਤੁਹਾਨੂੰ। ਮਤਲਬ ਕਿ ਜਿੱਦਾਂ ਸਰਦੀਆਂ ਦੇ ਵਿੱਚ ਮੌਸਮ ਹੁੰਦਾ ਹੈ ਨਾ, ਪਿੱਛੇ ਹਲਕੀ ਹਲਕੀ ਧੁੰਦ ਵੀ ਹੋਈ ਹੈ, ਹਲਕੀ ਹਲਕਾ ਜਿੱਦਾਂ ਧੁੰਦ ਛਾਈ ਹੁੰਦੀ ਹੈ ਸਰਦੀਆਂ ਦੇ ਵਿੱਚ, ਐਦਾਂ ਦਾ ਮੌਸਮ ਹੈ। ਤੁਹਾਨੂੰ ਦਿਖਾਉਂਦਾ ਜੀ, ਓਸ ਪਈ ਹੋਈ ਹੈ ਖੱਬਲਾਂ ਦੇ ਉੱਪਰ, ਹੱਥ ਗਿੱਲਾ ਹੋ ਰਿਹਾ ਜੀ। ਆਹ ਦੇਖੋ ਜੀ, ਹਲਕੀ ਹਲਕੀ ਧੁੰਦ ਹੈ। ਸੂਰਜ ਦੇਵਤਾ ਵੀ ਉੱਗਿਆ ਏ। ਤੇ ਆਹ ਦੇਖੋ, ਕਬੂਤਰ ਦਾਣਾ ਲੱਗੇ ਹੋਏ ਆ ਚੁਗਣ। ਮਤਲਬ ਕਿ ਹਰ ਇੱਕ ਤਰ੍ਹਾਂ ਦਾ ਪੰਛੀ ਇੱਥੇ ਦਾਣੇ ਚੁਗਣ ਆਉਂਦਾ ਖੇਤਾਂ 'ਚ। ਕੁਦਰਤ ਬੜੀ ਬੇਅੰਤ ਹੈ। ਮੋਰ ਵੀ ਹੈਗੇ ਨੇ ਆ, ਇੱਥੇ ਰਹਿੰਦੇ ਆ ਦਰਖਤਾਂ ਦੇ ਵਿੱਚ, ਲੇਕਿਨ ਪਤਾ ਨਹੀਂ ਕਿਉਂ ਬਾਹਰ ਨਹੀਂ ਆਉਂਦੇ ਹੈਗੇ। ਥੋੜ੍ਹਾ ਜਿਹਾ ਸਵੇਰੇ ਹਨੇਰੇ ਮੂੰਹ ਆਵਾਂਗੇ ਆਪਾਂ, ਤੜਕੇ 4:30, 5 ਵਜੇ, ਫੇਰ ਦਿਖਦੇ ਆ ਉਹ।
ਤੇ 100 ਬਿਮਾਰੀਆਂ ਦਾ ਇਲਾਜ ਹੈ ਮੇਰੇ ਹਿਸਾਬ ਨਾਲ ਤਾਂ। ਜਿਹੜੇ ਹਿਸਾਬ ਨਾਲ ਅੱਜ ਮੌਸਮ ਹੈ ਨਾ, ਵੈਦਰ ਹੋਇਆ ਬਾਈ, ਬੰਦਾ ਸੈਰ ਕਰੂੰਗਾ ਸਵੇਰੇ ਸਵੇਰੇ ਤਾਂ ਸ਼ੂਗਰ, ਆਪਣਾ BP, cholesterol ਵਗੈਰਾ ਸਾਰਾ ਕੰਟਰੋਲ ਹੋਊਗਾ ਬੰਦੇ ਦਾ। ਇੰਨਾ ਵਧੀਆ ਵੈਦਰ ਬਣਿਆ ਹੋਇਆ ਤੇ ਚਾਰੇ ਪਾਸੇ ਚਹਿਕ ਚਹਾਕ ਪੰਛੀਆਂ ਦੀ ਤੇ ਮਿੱਠੀ ਮਿੱਠੀ ਨਾ ਇੱਕ ਖੁਸ਼ਬੂ ਆ ਰਹੀ ਹੈ ਹਵਾ ਦੇ ਵਿੱਚ ਤੇ ਇੱਕ ਅਲੱਗ ਹੀ ਵਾਈਬ ਹੈ ਖੇਤਾਂ ਦੀ ਤਾਂ, ਬਹੁਤ ਵਧੀਆ। ਤੇ ਇਹ ਸਮਾਧ ਬਣੀ ਹੋਈ ਹੈ ਖੇਤਾਂ 'ਚ, ਬਾਅਦ 'ਚ ਦਿਖਾਊਂਗਾ ਅੰਦਰੋਂ। ਇਹ ਮਾਤਾ ਜੀ ਨੇ ਬੂਟਾ ਲਾਇਆ ਸੀਗਾ ਅੰਬ ਦਾ, ਮੇਰੇ ਖਿਆਲ 'ਚ ਦੇਸੀ ਅੰਬ ਹੈ ਜਿਹੜੇ ਆਪ ਹੀ ਉੱਗ ਪੈਂਦੇ ਆ, ਪਰ ਇਹ ਬੂਰ ਬਾਰ ਤਾਂ ਇਹਨੂੰ ਆਇਆ ਨਹੀਂ ਹੈਗਾ ਤੇ ਨਾ ਹੀ ਕੋਈ ਅੰਬ ਲੱਗਿਆ ਇਹਨੂੰ। ਇੱਕ ਇਹ ਬੂਟਾ ਏ ਤੇ ਇੱਕ ਇਹ ਹੈ ਛੋਟਾ ਬੂਟਾ, ਜੜ੍ਹਾਂ 'ਚ ਪੱਤੇ ਵਗੈਰਾ ਨਿਕਲ ਰਹੇ ਆ ਨਵੇਂ। ਤੇ ਤੁਹਾਨੂੰ ਅੰਦਰੋਂ ਦਿਖਾਉਂਦਾ ਮੈਂ। ਪੈਰ ਧੋ ਲਈਏ, ਤੁਹਾਨੂੰ ਦਿਖਾਉਂਦਾ ਮੈਂ ਅੰਦਰੋਂ। ਇਹ ਸਾਡੇ ਨਾ ਕਿਸੇ ਟਾਈਮ ਦੇ ਵਿੱਚ ਬਜ਼ੁਰਗ ਸੀਗਾ ਤੇ ਉਹ ਸਾਧ ਬਣ ਗਿਆ ਸੀ, ਮਤਲਬ ਕਿ ਕਾਫੀ ਦੇਰ ਪਹਿਲਾਂ ਦੀ ਗੱਲ ਹੈ, ਸਾਡੇ ਬਜ਼ੁਰਗਾਂ ਦੇ ਵੀ ਜਨਮ ਤੋਂ ਪਹਿਲਾਂ ਦੀ ਗੱਲ ਹੈ, ਦਾਦੇ ਪੜਦਾਦਿਆਂ ਦੇ ਪਹਿਲਾਂ ਦੀ। ਤੇ ਉਹਦੀ ਯਾਦ ਦੇ ਵਿੱਚ ਨਾ ਇਹ ਇੱਕ ਪਹਿਲਾਂ ਛੋਟੀ ਹੁੰਦੀ ਸੀਗੀ ਤੇ ਹੁਣ ਥੋੜ੍ਹੀ ਜਿਹੀ ਵੱਡੀ ਬਣਾਤੀ ਆ। ਇੱਕ ਸਮਾਧ ਹੁੰਦੀ ਹੈ ਜਿੱਦਾਂ ਯਾਦਗਾਰ, ਉਹ ਚੀਜ਼ ਬਣੀ ਹੋਈ ਹੈ। ਤੇ ਹੋਰ ਵੀ ਵੀਡੀਓਜ਼ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ। ਅਜੇ ਸ਼ੁਰੂਆਤ ਨਹੀਂ ਕੀਤੀ ਹੈਗੀ ਮੈਂ ਟਰੈਵਲਿੰਗ ਦੀ, ਕਿਉਂਕਿ ਮੇਰਾ ਥੋੜ੍ਹਾ ਹੈਲਥ ਇਸ਼ੂ ਕਰਕੇ ਨਾ ਡਾਕਟਰਸ ਨੇ ਮਨ੍ਹਾ ਕੀਤਾ ਹੋਇਆ ਏ। ਤੇ ਤੁਹਾਨੂੰ ਵਧੀਆ ਵਧੀਆ ਵੀਡੀਓਜ਼ ਹੋਰ ਵੀ ਦਿਖਾਵਾਂਗੇ ਟਰੈਵਲਿੰਗ ਦੀਆਂ। ਤੇ ਆਹ ਪਪੀਤਿਆਂ ਦੇ ਬੂਟੇ, ਲੇਕਿਨ ਅਜੇ ਲੱਗੇ ਨਹੀਂ, ਛੋਟੇ ਆ ਪਪੀਤੇ, ਇਹਨੂੰ ਲੱਗੇ ਹੋਏ ਆ ਛੋਟੇ।
ਬਾਈ, ਪੰਛੀਆਂ ਦੀਆਂ ਆਵਾਜ਼ਾਂ ਸੁਣਨ ਵਾਲੀਆਂ ਇੱਥੇ, ਮਨ ਨੂੰ ਇੰਨੀ ਸ਼ਾਂਤੀ ਮਿਲਦੀ ਹੈ ਨਾ। ਤੇ ਪੋਲਿਊਸ਼ਨ ਬਿਲਕੁਲ ਵੀ ਹੈ ਨਹੀਂ। ਆਹ ਦੇਖੋ, ਤੁਹਾਨੂੰ ਵੀਡੀਓ ਦੇ ਵਿੱਚ ਸੁਣਦੀ ਹੋਣੀ ਆਵਾਜ਼ ਅਲੱਗ-ਅਲੱਗ ਤਰ੍ਹਾਂ ਦੀ। ਟਟੀਰੀਆਂ ਬਹੁਤ ਰਹਿੰਦੀਆਂ ਇੱਥੇ। ਆਹ ਦੇਖੋ, ਟਟੀਰੀਆਂ ਤਾਂ ਇੰਨੀਆਂ ਨਾ ਇੱਥੇ। ਬਹੁਤ ਜ਼ਿਆਦਾ ਰਹਿੰਦੀਆਂ ਇਹ। ਕੇਲੇ ਵੀ ਲੱਗੇ ਹੋਏ ਆ, ਮੱਧ ਪ੍ਰਦੇਸ਼ ਵਾਲੇ ਕੇਲੇ, ਮਹਾਰਾਸ਼ਟਰ ਵਾਲੇ ਆ। ਮਹਾਰਾਸ਼ਟਰ। ਬਾਈ ਖੇਤ ਲੱਗਿਆ ਹੋਇਆ ਵਾਹੁਣ ਟੋਨੀ, ਦੇਖਦੇ ਆ ਕੀ ਲੱਗਿਆ ਬੀਜਣ। ਇਹ ਆ ਕੇਲੇ ਮਹਾਰਾਸ਼ਟਰ ਦੇ, ਪਰ ਲੱਗੇ ਵੀ ਨਹੀਂ ਹੋਏ ਹਜੇ। John Deere 5038। ਸ਼ਿਕਾਰੀ ਨੂੰ ਦਿਖ ਗਿਆ ਕੁਛ ਮੈਨੂੰ। ਤੇ ਇਹ ਆ ਆਪਣਾ ਟਿਊਬਵੈੱਲ। ਆਹ ਤਾਂ ਡਕੈਣ ਦਾ ਬੂਟਾ ਹੈ, ਡੇਗ ਕਹਿੰਦੇ ਆ ਜਿਹਨੂੰ। ਤੇ ਹੁਣ ਤਾਂ ਪਾਣੀ ਦੀ ਲੋੜ ਨਹੀਂ ਹੈਗੀ, ਮੀਂਹ ਪੈ ਗਿਆ ਰਾਤੀ ਕਾਫੀ। ਆਹ ਖੜੀ ਆ ਬੱਕੀ ਆਪਣੀ ਰਾਣੀ ਸੁੰਦਰਾ। ਤੇ ਚੂਹਾ ਛੱਡਣ ਆਇਆ ਸੀਗਾ, ਚੂਹਾ ਮੈਨੂੰ ਲੱਗਦਾ ਭੱਜ ਗਿਆ ਆਪੇ ਹੀ। ਹੈ ਨਹੀਂ ਇਹਦੇ ਵਿੱਚ।
ਫਰਾਰ ਹੋ ਗਿਆ ਉਹ ਤਾਂ ਮੈਨੂੰ ਲੱਗਦਾ ਵਿੱਚੋਂ ਹੀ। ਚਲੋ, ਖੁੱਲ੍ਹੀ ਹਵਾ 'ਚ ਚਲੇ ਗਿਆ ਖੇਤਾਂ 'ਚ। ਇਹ ਲੱਗਿਆ ਇਹ ਕੁੱਪ ਬੰਨ੍ਹਣ ਬੰਦੇ। भाई, क्या नाम है आपका?
मुकेश।
मुकेश कुमार है। ये है कुप्प गैंग। ये कितना तूड़ी आएगा इसमें?
तूड़ी आएगा 1.5 किला के।
हैं?
1.5 किला के।
1.5 किला का? नहीं, क्विंटल कितना आएगा?
क्विंटल पता नहीं।
एक किला में कितना क्विंटल होता है? 20 क्विंटल? ਠੀਕ ਹੈ ਜੀ। ਇਹ ਕੁੱਪ ਲੱਗੇ ਆ ਜੀ ਬੰਨ੍ਹਣ।
ਚਲੋ ਉਠਾਓ।
ਕੀ ਰੇਟ ਲਾਉਂਦੇ ਆ ਕੁੱਪ ਦਾ? ਬੰਨ੍ਹਣ ਦੇ ਕਿ ਦਿਹਾੜੀ ਹੈ?
ਠੇਕਾ, ਹਾਂ।
ਅੱਛਾ, ਕਿੰਨਾ ਠੇਕਾ ਇਹਦਾ?
6000।
6000?
2 ਕਿੱਲਾ ਦਾ।
ਠੀਕ, ਓਕੇ, ਸ਼ੁਕਰੀਆ। ਇਹ ਆ ਜੀ ਆਪਣਾ ਠੇਠ ਪੰਜਾਬੀ ਕਲਚਰ, ਮਤਲਬ ਕਿ ਪੁਰਾਣੇ ਜ਼ਮਾਨੇ ਦੀ ਯਾਦ, ਕੁੱਪ ਬੰਨ੍ਹਣੇ ਤੂੜੀ ਵਾਲੇ। ਤੇ ਆਹ ਪਾਥੀਆਂ ਪੱਥੀਆਂ ਹੋਈਆਂ। ਦੇਸੀ ਦੇਖੋ ਕਿੱਦਾਂ ਚਿਣੀਆਂ ਹੋਈਆਂ, ਕਮਾਲ ਕੀਤੀ ਹੋਈ ਆ। ਤੇ ਚੱਲੀਏ ਜੀ ਘਰ ਨੂੰ। ਘਰ ਜਾ ਕੇ ਅੱਜ ਪੱਗ ਬੰਨ੍ਹਣ ਦੀ ਟਰਾਈ ਕਰਨੀ ਹੈ, ਕੋਸ਼ਿਸ਼ ਕਰਕੇ ਦੇਖਦਾ ਜੇ, ਮਤਲਬ ਕਿ ਬੇਟੇ ਕੋਲੋਂ ਸਿੱਖਦਾ ਮੈਂ, ਅਜੇ ਬੰਨ੍ਹ ਨਹੀਂ ਹੁੰਦੀ ਹੈਗੀ ਪ੍ਰੋਪਰ। ਬਾਕੀ ਕੋਸ਼ਿਸ਼ ਕਰਕੇ ਦੇਖਦਾ ਅੱਜ ਫੇਰ ਦੁਬਾਰਾ। ਪਰਨਾ ਤਾਂ ਹੁਣ ਬੰਨ੍ਹਣਾ ਆ ਗਿਆ ਮੈਨੂੰ, ਪੱਗ ਦੀ ਥੋੜ੍ਹੀ ਜਿਹੀ ਪ੍ਰੋਬਲਮ ਪੈਂਦੀ ਹੈ, ਪਰ ਕੋਈ ਗੱਲ ਨਹੀਂ, ਵਾਹਿਗੁਰੂ ਨੇ ਜਦੋਂ ਇੱਥੇ ਤੱਕ ਮਿਹਰ ਕੀਤੀ ਹੈ ਤਾਂ ਪੱਗ ਵੀ ਛੇਤੀ ਆ ਜਾਊਗੀ ਬੰਨ੍ਹਣੀ। ਹਾਂਜੀ, ਚਲੋ ਠੀਕ ਹੈ ਜੀ, ਪੱਗ ਵਾਲੀ ਵੀਡੀਓ ਵੀ ਪਾਵਾਂਗੇ ਤੁਹਾਨੂੰ, ਪੱਗ ਬੰਨ੍ਹਣ ਵਾਲੀ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਨੂੰ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਰੱਬ ਰਾਖਾ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।